ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਬਹੁਤ ਸਵਾਗਤ ਹੈ ਜੀ। ਲਗਭਗ ਜਿੰਨਾ ਜਿੰਨਾ ਪੀਅਰ ਦੇ ਬਾਗ ਲਾਉਣੇ ਆ, ਨਰਸਰੀਆਂ ਲਾ ਦਿੱਤੀਆਂ, ਜਿੰਨਾ ਬਾਗ ਲਾਉਣੇ ਉਹ ਵੀ ਲਾ ਦਿੱਤੇ ਆ। ਤੇ ਸਹੀ ਸਮਾਂ ਦਸੰਬਰ ਜਨਵਰੀ ਹੈ ਜੀ, ਦਸੰਬਰ ਪੰਦਰਾਂ ਤੋਂ ਬਾਅਦ ਤੇ ਸਾਰੀ ਜਨਵਰੀ ਲਾਉਣ ਦਾ। ਕਈ ਕਿਸਾਨ ਵੀਰ ਹੁਣ ਵੀ ਲਾਉਣ ਦੀ ਕੋਸ਼ਿਸ਼ ਕਰਨ ਦਾ ਆ। ਹੁਣ ਤੁਸੀਂ ਦੇਖ ਲਓ, ਇਹ ਫੁੱਟ ਆਇਆ ਵਾ, ਅੱਖਾਂ ਇਹਦੀਆਂ ਨਿਕਲ ਆਈਆਂ ਵਾ ਤੇ ਹੁਣ ਲਾਉਣ ਦਾ ਕੋਈ ਫਾਇਦਾ ਨਹੀਂ ਪੁੱਟ ਕੇ। ਤੇ ਕੋਸ਼ਿਸ਼ ਕਰੋ, ਜਿਸ ਤਰ੍ਹਾਂ ਆਹ ਬੂਟਾ ਜਿਵੇਂ ਆ ਨਾਲ ਜੁੜਿਆ ਵਾ, ਜੇ ਹੋ ਸਕਦਾ ਤੁਸੀਂ ਇਹਨੂੰ ਥੋੜ੍ਹਾ ਜਿਹਾ ਪਿੰਨੂ ਦੇ ਲਓ ਜਾਂ ਕੁਛ ਗਲੇਲ ਟਾਈਪ ਲਾ ਲਓ, ਜਿਹਦੇ ਨਾਲ ਇਹ ਕਿ ਚੌੜਾ ਹੋ ਜੇ ਤੇ ਬੂਟਾ ਜਿਹੜਾ ਕਿ ਬਾਹਰ ਨੂੰ ਖਿਲਰੇ। ਜਿੰਨਾ ਬਾਹਰ ਨੂੰ ਖਿਲਰੂਗਾ, ਉਨਾ ਹੀ ਅੱਗੇ ਜਾ ਕੇ ਝਾੜ 'ਚ ਵਾਧਾ ਹੋਊਗਾ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ।